ਹੁਣ ਜਿਹੜਾ ਰੱਬ ਦੇ ਪਾਸੇ ਬੰਦਾ ਜਾ ਰਿਹਾ ਨਾ ਜੀ, ਉਹਦੇ ਦੁੱਖ ਆਇਆ ਨਾ, ਉਹਦੇ ਸੱਟ ਲੱਗੀ ਹੈ, ਆਪਣੇ ਪੈਰਾਂ ਤੇ ਉਹਦੇ ਜ਼ਖਮ ਹੋਇਆ, ਪਰ ਜੇ ਉਹ ਆਪਣੇ ਮਾਲਕ ਦੇ ਪਾਸੇ ਸੱਚਾ ਲੱਗਾ ਹੋਇਆ ਨਾ, ਤੇ ਉਹ ਪਤਾ ਕੀ ਚਾਹੇਗਾ ਕਿ ਮੇਰੇ ਤਾਂ ਦੁੱਖ ਆ ਗਿਆ, ਮੇਰੇ ਤੇ ਤਕਲੀਫ ਆ ਗਈ, ਇੱਦਾਂ ਦੀ ਤਕਲੀਫ ਕਿਸੇ ਹੋਰ ਤੇ ਨਾ ਆਵੇ। ਸੋ ਜਦੋਂ ਤੁਹਾਡੇ ਇੱਦਾਂ ਦੇ ਵਿਚਾਰ ਬਣ ਜਾਣ ਨਾ ਕਿ ਦੁੱਖ ਤੇ ਆਇਆ, ਦੁੱਖ 'ਚ ਰਹਿ ਰਹੇ ਹੋ, ਕਿਸੇ ਨੂੰ ਦੱਸ ਨਹੀਂ ਰਹੇ, ਆਪਣੇ ਗੁਰੂ ਪਾਸੇ ਲੱਗੇ ਹੋ ਤੇ ਅਰਦਾਸ ਵੀ ਇਹੋ ਹੀ ਕਰ ਰਹੇ ਹੋ ਕਿ ਮਾਲਕਾ ਇੱਦਾਂ ਦਾ ਦੁੱਖ ਕਿਸੇ ਹੋਰ ਤੇ ਨਾ ਆਵੇ, ਤੇ ਇਹੋ ਹੀ ਪਹਿਚਾਣ ਹੈ ਕਿ ਤੁਸੀਂ ਮਜ਼ਬੂਤ ਬਣ ਰਹੇ ਹੋ ਉਹਦੀ ਰਜ਼ਾ ਦੇ ਵਿੱਚ ਰਹਿ ਕੇ ਨਾ। ਬਾਕੀ ਜੇ ਤੁਸੀਂ ਰੱਬ ਨੂੰ ਮੰਨਣਾ ਇਸ ਕਰਕੇ ਚਾਹੁੰਦੇ ਹੋ ਜਾਂ ਮੰਦਰ ਜਾ ਰਹੇ ਹੋ, ਗੁਰਦੁਆਰੇ ਜਾ ਰਹੇ ਹੋ, ਸਿਰਫ ਐਸੇ ਕੰਡੀਸ਼ਨ ਤੇ ਜਾ ਰਹੇ ਹੋ ਕਿ ਮੇਰੀ ਜ਼ਿੰਦਗੀ ਤਾਂ ਬਹੁਤ ਸੌਖੀ ਹੋਣੀ ਚਾਹੀਦੀ, ਦੁੱਖ ਨਹੀਂ ਆਉਣਾ ਚਾਹੀਦਾ ਬਿਲਕੁਲ ਵੀ, ਤੇ ਇੱਦਾਂ ਕਦੇ ਨਹੀਂ ਹੋ ਸਕਦਾ। ਇਹ ਸੁੱਖ ਦੁੱਖ ਤਾਂ ਭੋਗਣੇ ਪੈਣੇ ਤੁਹਾਨੂੰ, ਇਹ ਤਾਂ ਆਪਣੇ ਕਰਮਾਂ ਦਾ ਫਲ ਹੈ ਜੀ। ਪਰਮਾਤਮਾ ਥੋੜ੍ਹੀ ਚਾਹੁੰਦਾ ਕਿਸੇ ਨੂੰ ਦੁੱਖ ਦੇਣਾ। ਹਾਂ, ਜੇ ਤੁਸੀਂ ਜਾ ਰਹੇ ਹੋ, ਆਪਣੇ ਗੁਰੂ ਪਾਸੇ ਜਾ ਰਹੇ ਹੋ, ਆਪਣੇ ਮਾਲਕ ਦੇ ਨਾਲ ਜੁੜੇ ਹੋਏ ਹੋ, ਤਾਂ ਤੁਹਾਨੂੰ ਦੁੱਖਾਂ ਨਾਲ ਲੜਨ ਦੀ ਹਿੰਮਤ ਮਿਲ ਜੇਗੀ। ਸੋ ਜਿਹੜਾ ਕਸ਼ਟ ਆਇਆ ਉਹ ਤਾਂ ਆਉਣਾ ਹੀ ਆਉਣਾ ਜੀ। ਹੁਣ ਸਾਡੀ ਜ਼ਿੰਦਗੀ ਵੀ ਸੌਖੀ ਨਹੀਂ ਹੈਗੀ, ਰੋਜ਼ ਪਤਾ ਨਹੀਂ ਕਿੰਨੀ ਮੁਸ਼ਕਲਾਂ ਆਉਂਦੀਆਂ, ਕਿੰਨੇ ਦੁੱਖ ਆਉਂਦੇ ਆ। ਬੜੀ ਵਾਰ ਕੰਮ ਬਣਦਾ ਹੀ ਨਹੀਂ, ਕੋਈ ਵੀ ਨਹੀਂ ਬਣਦਾ। ਕਈ ਵਾਰੀ ਬਹਿ ਜਾਈਦਾ ਇੱਦਾਂ ਹੀ ਦੁਖੀ ਹੋ ਕੇ ਕਿ ਕੋਈ ਵੀ ਨਹੀਂ ਕੰਮ ਬਣਿਆ। ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਹੁਣ ਰੱਬ ਦੇ ਅੱਗੇ ਜਾ ਕੇ ਉਹਦੇ ਨਾਲ ਹੀ ਲੜਾਈ ਸ਼ੁਰੂ ਕਰ ਦਈਏ ਕਿ ਰੱਬਾ ਮੈਂ ਤਾਂ ਬਹੁਤ ਮੰਨਦਾ, ਮੈਨੂੰ ਤਾਂ ਇੰਨੇ ਸਾਲ ਹੋ ਗਏ ਰੋਜ਼ ਆਉਂਦਾ ਮੈਂ, ਤੇ ਮੇਰੇ ਕਿਉਂ ਨਹੀਂ ਕੰਮ ਬਣਾਏ। ਇੱਦਾਂ ਨਹੀਂ ਹੁੰਦਾ ਜੀ। ਪਿਆਰ ਕਰਨਾ ਨਾ ਜੀ ਰੱਬ ਨਾਲ, ਤੇ ਇੱਦਾਂ ਦਾ ਕਰੋ ਕਿ ਕੋਈ ਗੱਲ ਨਹੀਂ, ਸਮਾਂ ਜਿੱਦਾਂ ਦਾ ਮਰਜ਼ੀ ਹੋਵੇ, ਮੇਰੇ ਮਾਲਕ ਨੇ ਮੇਰੇ ਲਈ ਬਹੁਤ ਵਧੀਆ ਸੋਚਿਆ ਹੋਇਆ। ਆਪਾਂ ਤਾਂ ਦੇਖੋ ਦਿਨ ਹੋਵੇ ਰਾਤ ਹੋਵੇ ਇਹੋ ਹੀ ਸੋਚਦੇ ਰਹੀਦਾ। ਕਈ ਵਾਰੀ ਜਦੋਂ ਬਹੁਤ ਕਮਜ਼ੋਰ ਪੈ ਜਾਈਦਾ ਨਾ ਅੰਦਰੋਂ, ਤਾਂ ਵੀ ਇਹ ਨਹੀਂ ਕਿ ਆਪਣੇ ਗੁਰੂ ਦੇ ਅੱਗੇ ਜਾ ਕੇ ਸ਼ਿਕਾਇਤਾਂ ਲਾਉਣੀਆਂ ਸ਼ੁਰੂ ਕਰਤੀਆਂ ਜਾਂ ਬਾਰ-ਬਾਰ ਕਲਪਨਾ ਹੀ ਸ਼ੁਰੂ ਕਰਤਾ ਕਿ ਮੇਰੇ ਹੀ ਇਕੱਲੇ ਕੰਮ ਕਿਉਂ ਨਹੀਂ ਬਣਨ ਦੇ, ਦੁਨੀਆ ਤਾਂ ਬਹੁਤ ਪਾਪ ਕਰਦੀ, ਗਲਤ ਕੰਮ ਕਰਦੀ, ਦੁਨੀਆ ਤਾਂ ਵੀ ਅੱਗੇ ਵੱਧੀ ਜਾਂਦੀ, ਮੈਂ ਪਿੱਛੇ ਰਹਿ ਗਿਆ ਸਭ ਤੋਂ। ਨਾ ਜੀ, ਇੱਦਾਂ ਨਹੀਂ ਕਰੀਦਾ ਕਦੇ ਵੀ। ਇੰਨੀ ਸਮਝ ਆ ਚੁੱਕੀ ਹੋਈ ਹੈ ਕਿ ਜਿਹੜੀ ਘੜੀ 'ਚ ਜਿਹੜਾ ਕੰਮ ਬਣਨਾ ਉਦੋਂ ਹੀ ਬਣਨਾ। ਤੇ ਸਭ ਦੀ ਜ਼ਿੰਦਗੀ ਇੱਕੋ ਜਿਹੀ ਨਹੀਂ ਹੁੰਦੀ। ਆਪਣੇ ਤੋਂ ਉੱਚਿਆਂ ਨੂੰ ਦੇਖੀ ਜਾਓਗੇ, ਉਹਦੇ ਕੋਲ ਤਾਂ ਕਰੋੜਾਂ ਦੀ ਗੱਡੀਆਂ, ਉਹਦੇ ਕੋਲ ਇੰਨੀਆਂ ਕਾਰਾਂ, ਉਹਦੇ ਕੋਲ ਇੰਨੀਆਂ ਕੋਠੀਆਂ, ਤਾਂ ਤੁਹਾਡੇ ਮਨ 'ਚ ਆਪਣੇ ਆਪ ਪਰੇਸ਼ਾਨੀ ਆਈ ਜਾਣੀ। ਹਮੇਸ਼ਾ ਆਪਣੇ ਤੋਂ ਨੀਵਿਆਂ ਨੂੰ ਵੇਖ ਕੇ ਜੀਵੀਦਾ। ਤੁਸੀਂ ਰੋਟੀ ਖਾ ਰਹੇ ਹੋ ਮਿਹਨਤ ਨਾਲ ਕਮਾ ਕੇ, ਕਿਸੇ ਕੋਲ ਮੰਗ ਨਹੀਂ ਰਹੇ। ਕਿੰਨੀ ਦੁਨੀਆ ਇੱਦਾਂ ਦੀ ਬੈਠੀ ਹੈ ਜਿਹਨੂੰ ਰੋਟੀ ਨਹੀਂ ਨਸੀਬ। ਤੁਸੀਂ ਘਰ ਬੈਠੇ ਹੋ, ਤੰਦਰੁਸਤ ਹੋ, ਪਤਾ ਨਹੀਂ ਕਿੰਨੀ ਦੁਨੀਆ ਹਸਪਤਾਲਾਂ 'ਚ ਪਈ ਹੈ, ਲੱਖਾਂ ਛੱਡੋ ਕਰੋੜਾਂ ਰੁਪਇਆ ਵੀ ਲੱਗ ਗਿਆ, ਪਰ ਅੰਦਰ ਪਤਾ ਨਹੀਂ ਬੰਦੇ ਨੇ ਬਚਣਾ ਕਿ ਨਹੀਂ ਬਚਣਾ। ਇੰਨੇ ਇੰਨੇ ਭਾਰੀ ਦੁੱਖ ਹੈ ਕਿ ਸਾਰੀ ਸਾਰੀ ਰਾਤ ਨਹੀਂ ਸੋ ਪਾਉਂਦੇ। ਟੈਨਸ਼ਨਾਂ ਦਿਮਾਗ ਤੇ, ਸਾਰੇ ਦਾ ਸਾਰਾ ਪਰਿਵਾਰ ਲੱਗਾ ਇੱਕ ਪਾਸੇ ਕਿ ਸਾਡਾ ਜੀਅ ਬਚ ਜਾਵੇ। ਕਰੋੜਾਂ ਰੁਪਇਆ ਲੱਗ ਗਿਆ, ਡਾਕਟਰਾਂ ਨੇ ਵੀ ਮਹੀਨਾ ਰੱਖ ਲਿਆ ਹਸਪਤਾਲ, ਪਰ ਪਤਾ ਫੇਰ ਨਹੀਂ ਕਿ ਸਾਡੇ ਜੀਵ ਨੇ ਵਾਪਸ ਆਉਣਾ ਕਿ ਨਹੀਂ ਆਉਣਾ। ਸੋ ਦੁੱਖ ਬੜੇ ਭਾਰੀ ਹੁੰਦੇ ਜੇ। ਕਦੀ ਹਸਪਤਾਲ ਦੇ ਬਾਹਰ ਜਾ ਕੇ ਦੇਖਿਆ ਕਰੋ, ਕਦੇ ਪਿੰਗਲਵਾੜੇ ਜਾਓ, ਕਦੇ ਅਨਾਥ ਆਸ਼ਰਮ ਜਾਓ, ਕਦੇ ਵਰਿੱਧ ਆਸ਼ਰਮ ਜਾਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਦੁਨੀਆ 'ਚ ਕੀ ਕੀ ਹੈਗਾ। ਘਰ 'ਚ ਬਹਿ ਕੇ ਸਿਰਫ ਉੱਚਿਆਂ ਨੂੰ ਦੇਖ ਲਿਆ, ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਦੇਖ ਕੇ ਜ਼ਿੰਦਗੀ ਜੀਣੀ ਸ਼ੁਰੂ ਕਰਤੀ, ਯਾਰ ਇਹਦੇ ਤਾਂ ਬੜੀ ਜਲਦੀ ਕੰਮ ਬਣ ਗਏ, ਇਹਨੇ ਗੱਡੀ ਵੀ ਲੈ ਲਈ, ਕੋਠੀ ਵੀ ਐਡੀ ਵੱਡੀ ਹੈ।
ਪਤਾ ਨਹੀਂ ਰੱਬ ਮੇਰਾ ਕਿਉਂ ਨਹੀਂ ਕੰਮ ਬਣਾਉਣ ਦਿਆ, ਮੇਰੀ ਕਿਉਂ ਨਹੀਂ ਵੱਡੀ ਨੌਕਰੀ, ਮੇਰੇ ਕਾਰੋਬਾਰ ਕਿਉਂ ਨਹੀਂ ਵੱਡੇ ਬਣਨ ਦੇ। ਸ਼ਿਕਾਇਤਾਂ ਤਾਂ ਜਿੰਨੀਆਂ ਕਰੀ ਜਾਓਗੇ ਤਾਂ ਜ਼ਿੰਦਗੀ ਘੱਟ ਪੈ ਜਾਏਗੀ ਤੁਹਾਡੀ। ਸ਼ਿਕਾਇਤਾਂ ਨਹੀਂ ਇਹ ਮੁੱਕਣੀਆਂ, ਨਾ ਤੁਹਾਡੀ ਮੰਗ ਮੁੱਕ ਸਕਦੀ ਹੈ, ਨਾ ਖਵਾਹਿਸ਼ਾਂ ਮੁੱਕ ਸਕਦੀਆਂ ਤੇ ਨਾ ਹੀ ਸੁਪਨੇ ਮੁੱਕ ਸਕਦੇ। ਜਿੰਨੇ ਮਰਜ਼ੀ ਦੇਖੀ ਜਾਓ, ਇਹਦਾ ਕੋਈ ਅੰਤ ਹੀ ਨਹੀਂ ਹੈਗਾ। ਇਸ ਲਈ ਸਬਰ ਤਾਂ ਤੁਹਾਨੂੰ ਲਿਆਉਣਾ ਹੀ ਪੈਣਾ ਆਪਣੇ ਅੰਦਰ, ਜੇ ਦੁਖੀ ਨਹੀਂ ਰਹਿਣਾ ਚਾਹੁੰਦੇ ਤੇ। ਤੇ ਜੇ ਸਾਰਾ ਦਿਨ ਦੁਖੀ ਹੋ ਰਹਿਣਾ, ਟੈਨਸ਼ਨਾਂ ਲੈਣੀਆਂ, ਸੋਚਦੇ ਰਹਿਣਾ, ਫੇਰ ਤਾਂ ਭਾਵੇਂ ਜੋ ਮਰਜ਼ੀ ਸੋਚਦੇ ਰਹੋ, ਕੋਈ ਫਰਕ ਨਹੀਂ ਪੈਂਦਾ। ਸੋਚਾਂ ਦਾ ਥੋੜ੍ਹੀ ਕੋਈ ਅੰਤ ਹੈਗਾ। ਸੋ ਮਾਲਕ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਹੈ ਕਿ ਜਿਹੜੀ ਘੜੀ 'ਚ ਉਹਨੇ ਜਿਹੜੇ ਹਾਲ 'ਚ ਤੁਹਾਨੂੰ ਰੱਖਿਆ, ਉਹ ਹਾਲ ਵੀ ਬਹੁਤ ਵਧੀਆ ਤੇ ਉਹ ਘੜੀ ਵੀ ਬਹੁਤ ਵਧੀਆ। ਕੀ ਪਤਾ ਤੁਹਾਨੂੰ ਕਿੱਥੋਂ ਕਿੱਥੋਂ ਬਚਾ ਰਿਹਾ। ਪਹਾੜਾਂ ਜਿੰਨੇ ਦੁੱਖ ਲਿਖੇ ਹੁੰਦੇ ਕਈ ਵਾਰੀ ਨਸੀਬਾਂ 'ਚ, ਪਰ ਉਹ ਮਿੱਟੀ ਦੇ ਬਰਾਬਰ ਕਰ ਦਿੰਦਾ ਜੀ। ਇਹ ਮੇਰੇ ਮਾਤਾ ਜੀ ਦਾ ਹੀ ਐਕਸੀਡੈਂਟ ਹੋਇਆ ਸੀ 3 ਮਹੀਨੇ ਪਹਿਲੇ, ਤਾਂ ਆਪਾਂ ਤਾਂ ਨਹੀਂ ਸ਼ਿਕਾਇਤ ਕੀਤੀ ਜੀ ਪਰਮਾਤਮਾ ਅੱਗੇ, ਠੀਕ ਹੈ ਥੋੜ੍ਹਾ ਜਿਹਾ ਦਿਲ ਦੁਖੀ ਹੋ ਗਿਆ, ਪਰ ਕੀ ਕਰ ਸਕਦੇ ਹੋ, ਦੁੱਖ ਜਿਹੜਾ ਆਇਆ ਉਹ ਤਾਂ ਆ ਗਿਆ। ਹੁਣ ਮਾਲਕ ਥੋੜ੍ਹੀ ਚਾਹੁੰਦਾ ਕਿ ਮੇਰੇ ਬੱਚੇ ਤੇ ਦੁੱਖ ਆਵੇ। ਸੋ ਉਹਦਾ ਹੱਥ ਜੋੜ ਕੇ ਸ਼ੁਕਰ ਕਰਿਆ ਕਰੋ ਕਿ ਮਾਲਕਾ ਠੀਕ ਹੈ, ਤੂੰ ਮੈਨੂੰ ਬਚਾ ਨਹੀਂ ਦਿਆ। ਪਤਾ ਨਹੀਂ ਜੀ ਕਿੰਨਾ ਵੱਡਾ ਦੁੱਖ ਲਿਖਿਆ ਹੁੰਦਾ ਸਿਰ ਤੇ, ਕਾਲ ਮੰਡਰਾ ਰਿਹਾ ਹੁੰਦਾ ਸਿਰ ਤੇ, ਪਰ ਮਾਲਕ ਹੱਥ ਦੇ ਕੇ ਬਚਾ ਜਾਂਦਾ ਜੀ। ਰੱਬ ਦੀ ਕੋਈ ਗਲਤੀ ਨਹੀਂ ਹੈਗੀ, ਇਹ ਤੁਹਾਡੇ ਆਪਣੇ ਕਰਮ ਹੈ। ਦੁੱਖ ਸੁੱਖ ਤਾਂ ਭੋਗਣਾ ਹੀ ਪੈਣਾ, ਸਭ ਨੂੰ ਭੋਗਣਾ ਪੈਂਦਾ ਜੀ। ਵੱਡੇ ਵੱਡੇ ਮਹਾਂਪੁਰਸ਼ ਵੀ ਆਏ ਆ, ਉਹਨਾਂ ਨੇ ਵੀ ਸਾਨੂੰ ਇਹੋ ਸੰਦੇਸ਼ ਦਿੱਤਾ ਕਿ ਜ਼ਿੰਦਗੀ ਦਾ ਨਿਯਮ ਹੀ ਇਹੋ ਹੀ ਹੈ, ਦੁੱਖ ਵੀ ਆਣੇ, ਸੁੱਖ ਵੀ ਆਣੇ, ਚੰਗਾ ਟਾਈਮ ਵੀ ਆਣਾ, ਮਾੜਾ ਵੀ ਆਣਾ, ਔਖਾ ਵੀ ਆਣਾ, ਤੂਫਾਨਾਂ 'ਚੋਂ ਵੀ ਲੰਘਣਾ ਪਏਗਾ, ਕੰਡਿਆਂ ਦੇ ਉੱਤੇ ਵੀ ਚੱਲਣਾ ਪਏਗਾ, ਸਭ ਕੁਝ ਕਰਨਾ ਪਏਗਾ, ਜ਼ਿੰਦਗੀ ਇਹੋ ਹੀ ਹੈ। ਜੇ ਕਮਜ਼ੋਰ ਪੈ ਜਾਓਗੇ, ਸਿਰਫ ਸੁੱਖਾਂ ਦੇ ਵੱਲ ਹੀ ਭੱਜੀ ਜਾਓਗੇ ਤਾਂ ਤੁਸੀਂ ਦੁਖੀ ਰਹੋਗੇ ਹਮੇਸ਼ਾ। ਤੇ ਜਿੱਥੇ ਤੁਹਾਨੂੰ ਸਬਰ ਕਰਨਾ ਆ ਗਿਆ, ਜਿੱਥੇ ਤੁਹਾਨੂੰ ਸਬਰ ਕਰਨਾ ਆ ਗਿਆ, ਮਨ 'ਚ ਤਸੱਲੀ ਆ ਗਈ ਕਿ ਕੋਈ ਗੱਲ ਹੀ ਨਹੀਂ ਹੈਗੀ, ਸਮਾਂ ਜਿੱਦਾਂ ਦਾ ਮਰਜ਼ੀ ਚੱਲਦਾ ਰਹੇ, ਮੈਨੂੰ ਮੇਰੇ ਮਾਲਕ ਤੇ ਭਰੋਸਾ ਪੂਰਾ, ਉਹਨੇ ਬਾਂਹ ਫੜੀ ਹੋਈ ਮੇਰੀ, ਇਹ ਕੰਮ ਦੇਰੀ ਨਾਲ ਹੋ ਗਏ, ਕੋਈ ਗੱਲ ਨਹੀਂ, ਫੇਰ ਕੀ ਆ, ਵਧੀਆ ਸੋਚਿਆ ਹੈਗਾ ਗੁਰੂ ਪਰਮਾਤਮਾ ਨੇ ਮੇਰੇ ਲਈ। ਭਰੋਸਾ ਤੁਹਾਨੂੰ ਉਹਦੇ ਤੇ ਕਰਨਾ ਪੈਣਾ। ਉਹਦਾ ਓਟ ਆਸਰਾ ਲੈ ਕੇ ਆਪਣੇ ਮਨ 'ਚ ਹਿੰਮਤ ਰੱਖੋ, ਮਜ਼ਬੂਤ ਬਣੋ ਸਗੋਂ। ਦੁਨੀਆ ਦੀਆਂ ਗੱਲਾਂ ਸੁਣ ਕੇ ਕਮਜ਼ੋਰ ਨਹੀਂ ਪੈਣਾ। ਦੁਨੀਆ ਥੋੜ੍ਹੀ ਡਿਸਾਈਡ ਕਰੇਗੀ ਤੁਹਾਡਾ ਫਿਊਚਰ ਕੀ ਹੈ। ਜੇ ਤੁਹਾਨੂੰ ਕੋਈ ਚਾਰ ਗੱਲਾਂ ਸੁਣਾਈ ਜਾਂਦਾ ਬਾਰ-ਬਾਰ ਕਿ ਤੂੰ ਤਾਂ ਇੱਥੇ ਜਾਂਦਾ, ਤੂੰ ਤਾਂ ਆਪਣੇ ਗੁਰੂ ਕੋਲੋਂ ਜਾਂਦਾ, ਤੂੰ ਮੰਦਰ ਜਾ ਰਿਹਾ, ਗੁਰਦੁਆਰੇ ਜਾ ਰਿਹਾ, ਤੇਰੇ ਤਾਂ ਕੰਮ ਹੀ ਨਹੀਂ ਬਣਦੇ, ਕੀ ਫਾਇਦਾ ਜਾਣ ਦਾ। ਇੱਦਾਂ ਦੀ ਗੱਲ ਤੇ ਸੁਣਨੀ ਨਹੀਂ ਕਦੀ ਕਿਸੇ ਦੀ। ਉੱਥੇ ਹੀ ਟੋਕ ਦੇਣਾ ਕਿ ਬਹੁਤ ਵਧੀਆ ਹੈਗਾ ਜੀ, ਮੈਂ ਤਾਂ ਆਪਣੇ ਗਿਲੇ ਸ਼ਿਕਵੇ ਕਰਦਾ ਹੀ ਨਹੀਂ ਪਿਆ ਮਾਲਕ ਅੱਗੇ, ਫੇਰ ਕੀ ਆ, ਉਹ ਤਾਂ ਬਹੁਤ ਵਧੀਆ ਕਰਨ ਦਿਆ ਮੇਰੇ ਲਈ। ਘਬਰਾਉਣਾ ਹੀ ਨਹੀਂ ਮੈਂ ਕਹਿੰਦਾ ਬਿਲਕੁਲ ਵੀ। ਔਖਾ ਸਮਾਂ ਸਭ ਤੇ ਆਉਂਦਾ ਜੀ। ਇਹ ਕੰਡੀਸ਼ਨ ਰੱਖ ਕੇ ਨਾ ਕਦੇ ਵੀ ਜਾਣਾ ਆਪਣੇ ਗੁਰੂ ਘਰ, ਆਪਣੇ ਮਾਲਕ ਦੇ ਘਰ ਕਿ ਮੈਂ ਤਾਂ ਸਿਰਫ ਸੁੱਖ ਹੀ ਲੈਣ ਜਾਣੇ ਆ। ਪਿਆਰ ਦੇ ਰਿਸ਼ਤੇ ਦੇ ਨਾਲ ਜਾਈਦਾ ਕਿ ਕੋਈ ਗੱਲ ਨਹੀਂ ਰੱਬਾ, ਮੈਨੂੰ ਆਪਣੇ ਕੋਲ ਹੀ ਰੱਖ, ਮੇਰੇ ਅੰਗ ਸੰਗ ਰਹਿ ਹਮੇਸ਼ਾ। ਮੈਨੂੰ ਪਰਵਾਹ ਨਹੀਂ ਹੈਗੀ ਸਮਾਂ ਜਿੱਦਾਂ ਦਾ ਮਰਜ਼ੀ ਹੋਵੇ, ਹਨੇਰੀਆਂ ਆ ਜਾਣ ਭਾਵੇਂ ਜ਼ਿੰਦਗੀ 'ਚ, ਤੂਫਾਨ ਆ ਜਾਣ ਵੱਡੇ ਤੋਂ ਵੱਡੇ, ਤੂੰ ਮੇਰੀ ਬਾਂਹ ਫੜੀ ਹੋਈ ਨਾ, ਮੈਂ ਕਹਿੰਦਾ ਰੱਬਾ ਮੈਨੂੰ ਟੈਂਸ਼ਨ ਹੀ ਨਹੀਂ ਹੈਗੀ ਇੱਥੇ ਕੋਈ, ਮੈਂ ਸਟ੍ਰੈੱਸ ਲੈਣਾ ਹੀ ਨਹੀਂ ਜ਼ਿੰਦਗੀ ਦਾ। ਨਹੀਂ ਬਣਦੇ ਕੰਮ ਨਾ ਬਣਨ, ਕੋਈ ਗੱਲ ਨਹੀਂ, ਮੈਨੂੰ ਪਤਾ ਤੂੰ ਮੇਰੇ ਨਾਲ ਮਾੜਾ ਤੇ ਨਹੀਂ ਹੋਣ ਦੇਂਗਾ ਕਦੇ ਵੀ। ਤੂੰ ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖਿਆ ਆ, ਆਪਣੇ ਆਪ ਹੀ ਸਾਰੇ ਕਾਰਜ ਕਰਾਣੇ ਤੂੰ। ਕਿਵੇਂ ਕਰਾਣੇ, ਕਿੱਦਾਂ ਕਰਾਣੇ ਆ, ਮੇਰੇ ਮਾਲਕਾ ਤੂੰ ਹੀ ਜਾਣਦਾ। ਮੈਂ ਨਹੀਂ ਵਿੱਚ ਬੋਲਣਾ, ਤੁਹਾਡੀ ਪਲੈਨਿੰਗ ਚੱਲੇ ਮਹਾਰਾਜ ਜੀ, ਮੇਰਾ ਕੁਛ ਨਹੀਂ ਹੈਗਾ। ਜਦੋਂ ਜ਼ਿੰਦਗੀ ਦੀ ਡੋਰ ਆਪਣੇ ਗੁਰੂ ਦੇ ਹੱਥ ਆ, ਆਪਣੇ ਭਗਵਾਨ ਦੇ ਹੱਥ ਹੀ ਰੱਖਿਆ ਕਿ ਪਲੈਨਿੰਗ ਮੇਰੇ ਗੁਰੂ ਦੀ ਉਹ ਚੱਲੇਗੀ। ਮੈਂ ਨਹੀਂ ਐਵੇਂ ਫਾਲਤੂ ਦੀ ਐਡੀਆਂ ਲੰਮੀਆਂ ਲੰਮੀਆਂ ਪਲੈਨਿੰਗਾਂ ਬਣਾਉਣੀਆਂ, ਅੱਜ ਇੱਦਾਂ ਕਰਾਂਗਾ, ਕੱਲ੍ਹ ਉਹ ਹੋਏਗਾ, ਕੱਲ੍ਹ ਇੱਦਾਂ ਕਰਾਂਗਾ। ਜੋ ਹੋਏਗਾ ਮੇਰਾ ਮਾਲਕ ਕਰੇਗਾ, ਮੇਰੇ ਲਈ ਚੰਗਾ ਹੀ ਕਰੇਗਾ, ਵਧੀਆ ਕਰੇਗਾ ਸਭ ਤੋਂ। ਉਹਨੇ ਮਾੜਾ ਥੋੜ੍ਹੀ ਕਰਨਾ ਆਪਣੇ ਬੱਚਿਆਂ ਦੇ ਨਾਲ। ਇੱਦਾਂ ਹੀ ਜ਼ਿੰਦਗੀ ਨਿਕਲਦੀ ਜੇ। ਸੌਖੀ ਬਣਾਉਣੀ ਹੈ ਤੇ ਸ਼ੁਕਰਾਨਾ ਜਿੰਨਾ ਕਰੋਗੇ ਉਨਾ ਘੱਟ ਹੈ ਜੀ। ਆਪਾਂ ਤਾਂ ਪ੍ਰੈਕਟੀਕਲੀ ਦੇਖ ਲਿਆ, ਪਹਿਲੇ ਠੀਕ ਆ ਬਚਪਨੇ 'ਚ ਸਾਰੇ ਕਰਦੇ, ਮੈਨੂੰ ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਪਰ ਹੁਣ ਜਦੋਂ ਜ਼ਿੰਦਗੀ ਦੀ ਸਮਝ ਆ ਗਈ ਹੋਈ ਹੈ, ਹੁਣ ਤਾਂ ਹਰ ਵਾਰੀ ਜਦੋਂ ਦੋਵੇਂ ਹੱਥ ਜੋੜੀਦੇ, ਅਰਦਾਸ ਕਰੀਦੀ ਆ ਗੁਰੂ ਮਹਾਰਾਜ ਜੀ ਦੇ ਅੱਗੇ ਜਾ ਕੇ ਜੀ, ਮਾਲਕਾ ਬਹੁਤ ਆ, ਮੈਨੂੰ ਸਬਰ ਦੇ ਦੇ। ਮੈਂ ਨਹੀਂ ਹੁਣ ਕਹਿਣਾ ਮੇਰਾ ਇਹ ਕੰਮ ਕਰਾ ਦਿਓ, ਮੇਰਾ ਉਹ ਕੰਮ ਕਰਾ ਦਿਓ, ਮੈਂ ਬਹੁਤ ਪਿੱਛੇ ਰਹਿ ਗਿਆ ਜੇ। ਮੈਂ ਕਹਿਣਾ ਹੀ ਨਹੀਂ ਗੁਰੂ ਮਹਾਰਾਜ ਜੀ ਬਿਲਕੁਲ ਵੀ। ਤੁਸੀਂ ਜਾਣਦੇ ਹੋ, ਤੁਸੀਂ ਉਹ ਕਰਾਉਣਾ ਸਭ ਕੁਝ। ਮੇਰੇ ਘਰ ਰੋਟੀ ਕਿੱਥੋਂ ਆਣੀ, ਕੰਮ ਕਾਰੋਬਾਰ, ਨੌਕਰੀ, ਵਿਆਹ, ਮੈਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ ਹੁਣ, ਕਿਉਂਕਿ ਅਰਦਾਸ ਦੇ ਵਿੱਚ ਕਹਿ ਹੀ ਦਿੱਤਾ ਕਿ ਮਾਲਕਾ ਤੂੰ ਹੀ ਕਰਾਉਣਾ ਸਭ ਕੁਝ, ਤੂੰ ਹੀ ਜਾਣਦਾ ਕਿ ਮੇਰੇ ਘਰ ਰੋਟੀ ਕਿੱਦਾਂ ਆਣੀ ਹੈ। ਸਾਰੀ ਜ਼ਿੰਮੇਵਾਰੀ ਮਾਲਕ ਦੇ ਹੱਥ ਰੱਖੋ। ਉਹਨੇ ਜੇ ਤੁਹਾਨੂੰ ਜ਼ਿੰਦਗੀ 'ਚ ਭੇਜਿਆ ਇੱਥੇ, ਤੁਹਾਡੇ ਸਾਹ ਚੱਲਣ ਦੇ, ਹਰ ਕੰਮ ਬਣਨ ਦਿਆ ਤੁਹਾਡਾ, ਚਲਦੇ ਫਿਰਦੇ ਪਏ ਹੋ, ਤੰਦਰੁਸਤ ਹੋ, ਰੋਟੀ ਆ ਰਹੀ ਹੈ, ਰੋਟੀ ਖਾ ਰਹੇ ਹੋ ਬਹਿ ਕੇ ਆਰਾਮ ਨਾਲ, ਸਿਰ ਤੇ ਛੱਤ ਹੈ, ਤਾਂ ਮਾਲਕ ਨੇ ਸਾਰੀ ਪਲੈਨਿੰਗ ਕੀਤੀ ਹੋਈ ਹੈ। ਸਮਾਂ ਹੁੰਦਾ ਸਭ ਦਾ ਜੀ, ਦੂਜਿਆਂ ਦਾ ਸਮਾਂ ਵੇਖ ਕੇ ਆਪਣੀ ਜ਼ਿੰਦਗੀ 'ਚ ਕਮੀਆਂ ਲੱਭੀ ਜਾਓਗੇ ਬਾਰ-ਬਾਰ ਕਿ ਮੈਨੂੰ ਤਾਂ ਇਹ ਨਹੀਂ ਮਿਲਿਆ, ਉਹ ਤਾਂ ਬਹੁਤ ਸੁਖੀ ਹੈ ਜੀ, ਮੈਂ ਇਕੱਲਾ ਹੀ ਦੁਖੀ ਰਹਿ ਗਿਆ। ਤਾਂ ਫਿਰ ਦੁੱਖ ਹੋਰ ਵਧੇਗਾ, ਟੈਨਸ਼ਨਾਂ ਹੋਰ ਵਧਣਗੀਆਂ, ਡਿਪਰੈਸ਼ਨ ਦੇ ਪਾਸੇ ਚੱਲ ਜਾਓਗੇ। ਜੇ ਦੂਜਿਆਂ ਵੱਲ ਵੇਖ ਕੇ ਜੀਣਾ ਸ਼ੁਰੂ ਕਰ ਦੋਗੇ ਨਾ, ਤਾਂ ਡਿਪਰੈਸ਼ਨ ਦੇ ਪਾਸੇ ਚੱਲ ਜਾਓਗੇ। ਇਸ ਗੇੜ ਚੋਂ ਨਿਕਲਣ ਦਾ ਸੌਖਾ ਤਰੀਕਾ ਇਹੋ ਹੀ ਹੈ ਕਿ ਆਪਣੇ ਮਾਲਕ ਦਾ ਆਸਰਾ ਲੈ ਕੇ ਚੱਲਦੇ ਰਹੋ, ਬਸ ਰੁਕਣਾ ਨਹੀਂ, ਮਿਹਨਤ ਕਰਦੇ ਰਹੋ ਆਪਣੀ। ਤੁਸੀਂ ਨਹੀਂ ਕਿਸੇ ਨਾਲ ਠੱਗੀ ਚੋਰੀ ਕਰਨੀ, ਕਿਸੇ ਦਾ ਦਿਲ ਦੁਖਾਉਣਾ, ਕਿਸੇ ਨਾਲ ਧੋਖਾ ਕਰਨਾ, ਤੁਸੀਂ ਨਹੀਂ ਕਰਨਾ ਕੁਛ ਵੀ। ਤੁਸੀਂ ਬਸ ਚੰਗੇ ਕਰਮ ਕਰੋ, ਕਿਸੇ ਨੂੰ ਦਿਖਾਵੇ ਲਈ ਵੀ ਨਹੀਂ ਕਰਨੇ। ਮਾਲਕ ਜਾਣਦਾ ਸਭ ਕੁਛ, ਤੁਹਾਡੇ ਅੰਦਰ ਹੀ ਬੈਠਾ ਹੋਇਆ ਉਹ, ਉਹਦੀ ਜੋਤ ਜਲਦੀ ਵੀ ਤੁਹਾਡੇ ਅੰਦਰ, ਉਹ ਦੂਰ ਨਹੀਂ ਹੈਗਾ ਕਿਤੇ। ਆਪਾਂ ਲੱਭਣ ਜਾਂਦੇ ਹਾਂ ਰੱਬ ਇੱਥੇ ਮਿਲੇ ਉੱਥੇ ਮਿਲੇ, ਤੁਹਾਡੇ ਅੰਦਰ ਬੈਠਾ ਹੋਇਆ। ਬਸ ਇਹਨੂੰ ਸਾਫ਼ ਕਰਨਾ ਪੈਣਾ ਮਨ ਨੂੰ। ਇਹਦੇ ਚੋਂ ਠੱਗੀ, ਚੋਰੀ, ਈਰਖਾ, ਨਫ਼ਰਤ ਕਿਸੇ ਨਾਲ, ਇਹ ਸਭ ਕੁਝ ਕੱਢ ਦਿਓ। ਝੂਠ, ਹੰਕਾਰ, ਇਹ ਸਭ ਕੁਝ ਦੂਰ ਕਰ ਦਿਓ। ਜਦੋਂ ਪਿਆਰ ਹੀ ਪਿਆਰ ਆ ਜਾਏਗਾ, ਸੇਵਾ ਆ ਜਾਏਗੀ, ਹਮਦਰਦੀ ਆ ਜਾਏਗੀ ਕਿਸੇ ਲਈ, ਤਾਂ ਤੁਹਾਨੂੰ ਆਪਣੇ ਆਪ ਰੱਬ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ ਆਪਣੇ ਅੰਦਰ ਹੀ, ਕਿ ਮੇਰਾ ਮਾਲਕ ਤਾਂ ਹਰ ਵੇਲੇ, ਹਰ ਘੜੀ ਮੇਰੇ ਅੰਦਰ ਹੀ ਬੈਠਾ ਹੈ, ਮੇਰੇ ਨਾਲ ਬੈਠਾ ਹੈ, ਤੇ ਮੇਰੇ ਕਾਰਜ ਉਹਨੇ ਆਪਣੇ ਆਪ ਹੀ ਪੂਰੇ ਕਰਾਣੇ ਸਾਰੇ। ਫਿਰ ਥੋੜ੍ਹੀ ਟੈਂਸ਼ਨ ਹੋਣੀ ਤੁਹਾਨੂੰ, ਜਦੋਂ ਤੁਹਾਨੂੰ ਅੰਦਰੋਂ ਪੱਕਾ ਭਰੋਸਾ ਹੀ ਹੋ ਗਿਆ ਕਿ ਕੁਛ ਨਹੀਂ ਹੋਣਾ, ਹੁਣ ਸਭ ਕੁਝ ਮੇਰੇ ਗੁਰੂ ਨੇ ਹੀ ਕਰਾਉਣਾ। ਜਦੋਂ ਬੰਦੇ ਨੂੰ ਪਤਾ ਹੀ ਲੱਗ ਗਿਆ ਕਿ ਹੁਣ ਮੈਨੂੰ ਮੇਰੇ ਕੰਮਾਂ ਦੀ ਟੈਂਸ਼ਨ ਹੀ ਨਹੀਂ ਹੈਗੀ, ਮੇਰੇ ਮਾਲਕ ਨੇ ਮੇਰਾ ਸਭ ਕੁਝ ਕਰਾਉਣਾ, ਤੇ ਫਿਰ ਜ਼ਿੰਦਗੀ ਆਪਣੇ ਆਪ ਸੌਖੀ ਹੋ ਜਾਏਗੀ। ਘਬਰਾਉਣਾ ਨਹੀਂ ਬਿਲਕੁਲ ਵੀ, ਟੈਂਸ਼ਨ ਨਾ ਲਿਆ ਕਰੋ, ਕੰਮ ਆਪਣੇ ਆਪ ਬਣ ਜਾਣੇ ਸਾਰੇ, ਵਧੀਆ ਬਣਨਗੇ ਸਗੋਂ। ਤੁਸੀਂ ਉਹਦੇ ਹੱਥਾਂ 'ਚ ਛੱਡ ਦੋਗੇ ਤੇ ਬਹੁਤ ਵਧੀਆ ਕੰਮ ਬਣਨਗੇ। ਫੇਰ ਕੀ ਆ ਦੇਰੀ ਨਾਲ ਹੋ ਗਿਆ ਤੇ। ਹੌਸਲਾ ਆਪਣੇ ਆਪ ਨੂੰ ਆਪ ਹੀ ਦੇਣਾ ਸਿੱਖੋ ਕਿ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਗੁਰੂ ਮਹਾਰਾਜ ਜੀ ਨੇ ਜੇ ਇੱਥੋਂ ਤੱਕ ਲੈ ਕੇ ਆਏ ਤੇ ਅੱਗੇ ਵੀ ਤਾਂ ਉਹਨਾਂ ਨੇ ਲੈ ਕੇ ਜਾਣਾ, ਉਹਨਾਂ ਨੇ ਬਾਂਹ ਫੜੀ ਹੋਈ ਹੈ ਤੁਹਾਨੂੰ ਸਾਰੇ ਤੂਫਾਨਾਂ 'ਚੋਂ, ਔਖੇ ਰਾਹਾਂ 'ਚੋਂ ਆਪਣੇ ਆਪ ਹੀ ਕਢਵਾਈ ਜਾਂਦੇ ਪਏ ਹੋ। ਕਦੇ ਸੋਚੋ ਪਿਛਲਾ ਬਹਿ ਕੇ ਸਮਾਂ ਆਪਣਾ, ਕਿੰਨੇ ਕਿੰਨੇ ਭਾਰੀ ਦੁੱਖ ਵੇਖੇ ਹੋਣੇ ਤੁਸੀਂ ਪਿੱਛੇ ਵੀ, ਉਦੋਂ ਕਿੰਨੇ ਬਾਂਹ ਫੜੀ, ਕੋਈ ਦੋਸਤ ਰਿਸ਼ਤੇਦਾਰ ਥੋੜ੍ਹੀ ਆਇਆ, ਮਾਲਕ ਹੀ ਆਇਆ ਨਾ ਤੁਹਾਨੂੰ ਬਚਾਉਣ ਹਰ ਵਾਰੀ। ਹਰ ਘੜੀ ਉਹਨੇ ਤੁਹਾਡੀ ਰਾਖੀ ਕੀਤੀ ਹੈ। ਤੁਸੀਂ ਨਾਸ਼ੁਕਰੇ ਹੋ ਸਕਦੇ ਹੋ, ਤੁਸੀਂ ਭੁੱਲ ਸਕਦੇ ਹੋ ਉਹਨੂੰ, ਪਰ ਉਹਨੂੰ ਸਭ ਪਤਾ ਜੀ। ਉਹ ਤਾਂ ਬੱਚਿਆਂ ਵਾਂਗ ਪਾਲਦਾ, ਹਰ ਚੀਜ਼ ਦੀ ਜ਼ਿੰਮੇਵਾਰੀ ਉਹ ਲੈਂਦਾ ਤੁਹਾਡੀ ਜ਼ਿੰਦਗੀ ਦੀ, ਹੱਥ ਦੇ ਕੇ ਰਾਖੀ ਕਰਦਾ ਉਹ। ਸ਼ੁਕਰ ਕਰਿਆ ਕਰੋ, ਸਬਰ ਕਰਿਆ ਕਰੋ, ਕੋਈ ਗੱਲ ਨਹੀਂ, ਕੁਛ ਮਾੜਾ ਨਹੀਂ ਹੋਣ ਦੇਗਾ ਉਹ। ਤੁਹਾਡੇ ਕੰਮ ਵੀ ਬਹੁਤ ਚੰਗੇ ਬਣਨਗੇ, ਬੜੇ ਸੋਹਣੇ ਤਰੀਕੇ ਨਾਲ ਉਹ ਪਰਮਾਤਮਾ ਕਰਾ ਕੇ ਦਿਖਾਏਗਾ। ਤੁਸੀਂ ਆਪ ਬਹਿ ਕੇ ਦੇਖਣਾ। ਹਰ ਘੜੀ ਬਸ ਉਹਦਾ ਸ਼ੁਕਰ ਕਰਿਆ ਕਰੋ, ਆਪਣੇ ਚੰਗੇ ਪਾਸੇ ਲੱਗੇ ਰਹੋ। ਜ਼ਿਆਦਾ ਸੋਚਣ ਦੀ ਕੋਈ ਲੋੜ ਨਹੀਂ, ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ, ਤੇ ਸਟ੍ਰੈੱਸ ਕਿਸੇ ਵੀ ਚੀਜ਼ ਦਾ ਨਹੀਂ ਲੈਣਾ, ਕਿਸੇ ਕੰਮ ਦਾ ਨਹੀਂ ਲੈਣਾ। ਕੁਛ ਨਹੀਂ ਹੋਣਾ ਜੀ, ਚੰਗਾ ਹੋਣਾ ਸਭ ਕੁਛ। ਬਸ ਇਹੋ ਹੀ ਕਹੀ ਜਾਣਾ ਕਿ ਮੇਰਾ ਮਾਲਕ ਕਰੇਗਾ, ਬਹੁਤ ਵਧੀਆ ਕਰੇਗਾ ਮੇਰੇ ਲਈ। ਅੱਜ ਨਹੀਂ ਹੋਇਆ ਪਰ ਕੱਲ੍ਹ ਉਹਨੇ ਬਹੁਤ ਵਧੀਆ ਕਰ ਦੇਣਾ। ਉਹਨੇ ਆਪਣੇ ਖਜ਼ਾਨਿਆਂ 'ਚ ਜਿਹੜਾ ਮੇਰਾ ਹਿੱਸਾ ਰੱਖਿਆ, ਉਹਨੇ ਮੈਨੂੰ ਦੇ ਹੀ ਦੇਣਾ। ਆਪਾਂ ਤਾਂ ਇਹੋ ਹੀ ਅਰਦਾਸ ਕਰੀਦੀ ਕਿ ਮਾਲਕ ਸਭ ਨੂੰ ਤੰਦਰੁਸਤੀ ਬਖਸ਼ੇ, ਬਲ ਬੁੱਧੀ ਬਖਸ਼ੇ ਤੇ ਹੌਸਲਾ ਬਖਸ਼ੇ ਇੰਨਾ ਕਿ ਜ਼ਿੰਦਗੀ 'ਚ ਉਹ ਸਟ੍ਰੈੱਸ ਦੇ ਪਾਸੇ ਨਾ ਤੁਰੀਏ, ਆਪਾਂ ਚੰਗੇ ਪਾਸੇ ਤੁਰੀਏ, ਖੁਸ਼ ਰਹੀਏ ਹਮੇਸ਼ਾ। ਬਾਕੀ ਸਭ ਕਿਰਪਾ ਜੀ ਉਹਦੀ, ਸਭ ਕੁਝ ਵਧੀਆ ਹੋ ਜਾਣਾ ਜੀ।